ਆਪਾਂ ਨਾ ਅੱਜ ਆਟਾ ਗੁੰਨਦੇ ਹਾਂ। ਆਟਾ ਗੁੰਨਦੇ ਸਾਰੇ ਹੀ ਨੇ, ਸਭ ਨੂੰ ਆ ਜਾਂਦਾ ਗੁੰਨਣਾ, ਪਰ ਫਿਰ ਵੀ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਧਿਆਨ 'ਚ ਰੱਖੀਏ ਤੇ ਜ਼ਿਆਦਾ ਹੀ ਵਧੀਆ ਹੁੰਦਾ। ਅਸੀਂ ਆਟਾ ਲੈ ਲਿਆ, ਜਿੰਨਾ ਜਿੰਨਾ ਵੀ ਗੁੰਨਣਾ ਚਾਹੁੰਦੇ ਹੋ ਆਟਾ ਲੈ ਲਿਆ, ਹੁਣ ਛਾਣ ਲਿਆ। ਛਾਣ ਕੇ ਤੇ ਅਸੀਂ ਕੀ ਕਰਨਾ, ਪਹਿਲਾਂ ਸਖਤ ਆਟਾ ਰੱਖਣਾ ਹੈ। ਸਹੀ ਤਰੀਕਾ ਇਹੀ ਹੁੰਦਾ ਕਿ ਨਾ ਸਾਡੀ ਪਰਾਤ ਲਿਬੜੇ, ਨਾ ਹੀ ਸਾਡੇ ਹੱਥ ਲਿਬੜੇ ਹੋਏ ਹੋਣ, ਫੇਰ ਸਹੀ ਹੈ। ਜੇ ਅਸੀਂ ਓਨੇ ਹੀ ਹੱਥ ਲਬੇੜ ਲਏ, ਓਨੀ ਨਾਲ ਪਰਾਤ ਲਿਬੜੇ, ਆਟਾ ਨਹੀਂ ਲੱਗਣਾ ਚਾਹੀਦਾ ਪਰਾਤ ਨੂੰ, ਸਾਰਾ ਸਾਡਾ ਲਹਿ ਜਾਵੇ, ਫੇਰ ਮਜ਼ਾ ਆਏ ਆਟਾ ਗੁੰਨਣ ਦਾ। ਜਿਨ ਸਭ ਨੂੰ ਵੱਲ ਆਉਂਦਾ ਹੁੰਦਾ, ਜਿਹੜੇ ਬੱਚਿਆਂ ਨੇ ਹਜੇ ਸਿੱਖਣਾ ਹੈ। ਇਹ ਆਟੇ ਦੇ ਆਪਾਂ ਮੁੱਠੀ ਬਣਾਉਣੀ ਨਾ, ਸਖਤ ਬਣਾਉਣੀ ਹੈ। ਸਖਤ ਬਣਾਵਾਂਗੇ, ਸਾਡੇ ਹੱਥ ਨਾਲ ਜਿੰਨਾ ਆਟਾ ਲੱਗਾ ਨਾ ਆਪਣੇ ਆਪ ਲਹਿਣਾ ਚਾਹੀਦਾ ਹੈ। ਇਹ ਨਹੀਂ ਕਿ ਅਸੀਂ ਐਵੇਂ ਹੀ ਹੱਥ ਫੜੇ ਤੇ ਟੂਟੀ ਹੇਠਾਂ ਕਰ ਲਏ, ਨਹੀਂ, ਬਸ ਜਿੱਥੇ ਸਾਡੇ ਹੱਥ ਨੂੰ ਆਟਾ ਲੱਗਿਆ ਨਾ, ਅਸੀਂ ਉੱਥੇ ਪਾਣੀ ਪਾਉਣਾ ਹੈ। ਪਾਣੀ ਕੋਸ਼ਿਸ਼ ਕਰੋ ਇੱਕਦਮ ਸਾਰਾ ਨਾ ਪਾਓ। ਸਾਡੀ ਪਰਾਤ ਵੀ ਨਹੀਂ ਲਿਬੜਨੀ ਚਾਹੀਦੀ ਤੇ ਸਾਡੇ ਹੱਥ ਵੀ ਆਪਣੇ ਆਪ ਹੀ ਸਾਫ਼ ਹੋਣੇ ਚਾਹੀਦੇ ਆ ਸਾਡੇ। ਜਦੋਂ ਅਸੀਂ ਪਹਿਲਾਂ ਸਖਤ ਆਟਾ ਗੁੰਨਦੇ ਆ ਨਾ, ਫਿਰ ਅਸੀਂ ਆਪਣੇ ਹੱਥਾਂ ਤੇ ਆ ਵੇਖੋ ਕਿੰਨਾ ਆਟਾ ਲੱਗਿਆ ਹੋਇਆ ਆ, ਸਾਰਾ ਆਪਣੇ ਆਪ ਹੀ ਲਹਿ ਜਾਣਾ। ਇੱਥੇ ਪਾਣੀ ਪਾਵਾਂਗੇ ਜਿੱਥੇ ਜਿੱਥੇ ਸਾਡਾ ਆਟਾ ਲੱਗਾ ਹੈ, ਜਿੱਥੋਂ ਅਸੀਂ ਆਟਾ ਲਾਹਣਾ ਚਾਹੁੰਦੇ ਹਾਂ, ਆਪਣੇ ਆਪ ਹੀ ਲਵੇ। ਖਾਸ ਟਿਪਸ ਹੁੰਦੇ ਆ ਕੁਝ ਜਿਹੜੇ ਅਸੀਂ ਹੁਣ ਨਵੇਂ ਬੱਚਿਆਂ ਨੂੰ ਸਿਖਾਣੇ ਆ ਅੱਗੋਂ। ਜੇ ਅਸੀਂ ਆਟਾ ਪਹਿਲਾਂ ਹੀ ਪਤਲਾ ਗੁੰਨ ਲਿਆ ਨਾ, ਫਿਰ ਲਹਿੰਦਾ ਨਹੀਂ, ਫਿਰ ਉਹ ਪਰਾਤ ਨੂੰ ਵੀ ਚਿੰਬੜਨਾ ਹੀ ਚਿੰਬੜਨਾ ਹੈ ਤੇ ਹੱਥਾਂ ਨੂੰ ਵੀ ਚਿੰਬੜਨਾ ਹੈ। ਇਸ ਕਰਕੇ ਆਪਾਂ ਧਿਆਨ ਰੱਖਣਾ ਕਿ ਆਟਾ ਸਾਡਾ ਪਹਿਲਾਂ ਜਿੰਨਾ ਕੁ ਅਸੀਂ ਰੱਖਣਾ ਨਾ, ਪਹਿਲਾਂ ਸਖਤ ਸਖਤ ਹੀ ਰੱਖਣਾ ਹੈ। ਜੇ ਅਸੀਂ ਹੌਲੀ ਪੋਲਾ ਕਰਦੇ ਜਾਵਾਂਗੇ ਨਾ, ਫਿਰ ਆਪਣੇ ਆਪ ਹੀ ਸਾਰਾ ਲਹਿ ਜਾਏਗਾ। ਲੱਗਾ ਹੀ ਹੋਇਆ ਨਾ, ਜਿੱਥੇ ਜਿੱਥੇ ਪਾਣੀ ਪੈਂਦਾ ਜਾਏਗਾ ਆਟਾ ਆਪਣੇ ਆਪ ਲਹਿੰਦਾ ਜਾਣਾ। ਹੁਣ ਇਹਨੂੰ ਪਰਾਤ 'ਚ ਆਪਾਂ ਇਸ ਹਿਸਾਬ ਨਾਲ ਇਕੱਠਾ ਕਰਾਂਗੇ ਕਿ ਪਰਾਤ ਦੇ ਨਾਲ ਚਿਪਕਿਆ ਹੋਇਆ ਨਾ ਹੋਵੇ। ਜਿੰਨਾ ਸੁੱਕਾ ਰਹਿ ਗਿਆ ਸੀ ਉਸੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਣਾ।
ਜਦੋਂ ਕੋਈ ਨਵਾਂ ਆਟਾ ਗੁੰਨਣਾ ਸਿੱਖਦਾ ਨਾ, ਹਰ ਇੱਕ ਕੋਲੋਂ ਪਤਲਾ ਹੋ ਜਾਂਦਾ। ਹੌਲੀ ਹੌਲੀ ਜਦੋਂ ਅਸੀਂ ਕੰਮ ਕਰਦੇ ਜਾਂਦੇ ਹਾਂ, ਸਾਨੂੰ ਆਪਣੇ ਆਪ ਹੀ ਹਿਸਾਬ ਆ ਜਾਂਦਾ ਹੁੰਦਾ, ਸਭ ਨੂੰ ਆ ਜਾਂਦਾ ਹੈ। ਪਰ ਆਹ ਅਸੀਂ ਖਾਸ ਧਿਆਨ ਰੱਖਣਾ ਵੀ ਪਹਿਲਾਂ ਸਖਤ ਗੁੰਨਣਾ, ਫਿਰ ਅਸੀਂ ਜਿਵੇਂ ਜਿਵੇਂ ਮੁੱਕੀ ਦਿਆਂਗੇ ਨਾ ਦੋਵਾਂ ਹੱਥਾਂ ਨਾਲ, ਆਟੇ ਨੂੰ ਮੁੱਕੀ ਜ਼ਰੂਰ ਦਿਆ ਕਰੋ। ਮੁੱਕੀ ਦੇਣ ਨਾਲ ਕੀ ਹੁੰਦਾ ਏ, ਸਾਡੀ ਸਾਰੀ ਬਾਡੀ ਦਾ ਐਕੂਪ੍ਰੈਸ਼ਰ ਹੋ ਜਾਂਦਾ ਹੈ। ਹੱਥਾਂ ਵਿੱਚ ਤਾਂ ਸਾਰੇ ਪੁਆਇੰਟ ਹੁੰਦੇ ਆ। ਆਮ ਹੀ ਰਿਵਾਜ ਹੋ ਗਿਆ ਕਿ ਮਾੜਾ ਜਿਹਾ ਮਲੋਇਆ ਰੱਖਤਾ, ਬਸ ਓਨਾ ਚਿਰ 'ਚ ਕੋਈ ਹੋਰ ਕੰਮ ਕਰ ਲਿਆ ਤੇ ਦਸ ਮਿੰਟ ਬਾਅਦ ਮਾੜਾ ਜਿਹਾ ਇਕੱਠਾ ਕੀਤਾ ਤੇ ਚੁੱਕਤਾ। ਗੁੱਝ ਉਵੇਂ ਵੀ ਜਾਂਦਾ, ਇਹ ਨਹੀਂ ਕਿਤੇ ਰੋਟੀ ਨਹੀਂ ਪੱਕਦੀ, ਪੱਕ ਜਾਂਦੀ ਏ। ਪਰ ਕੀ ਹੁੰਦਾ ਏ, ਅਸੀਂ ਆਪਣੇ ਹੱਥਾਂ ਦਾ ਐਕੂਪ੍ਰੈਸ਼ਰ ਕਰ ਲਈਏ। ਜਿੱਥੇ ਵੀ ਲੱਗਾ ਨਾ ਆਟਾ, ਉੱਥੋਂ ਐਵੇਂ ਆਟਾ ਰਗੜੋ। ਆ ਵੇਖੋ, ਲਹਿ ਗਿਆ ਨਾ ਸਾਰੇ, ਕਿਤੇ ਹੈਗਾ ਪਰਾਤ 'ਚ ਆਟਾ? ਸਾਰਾ ਲਹਿ ਗਿਆ, ਇਕੱਠਾ ਹੋ ਗਿਆ ਨਾ ਹੁਣ ਸਾਰਾ। ਹੁਣ ਅਸੀਂ ਇਹਨੂੰ ਮੁੱਕੀ ਦੇਣੀ ਹੈ। ਹਜੇ ਸਖਤ ਹੈ ਨਾ, ਜਿਵੇਂ ਜਿਵੇਂ ਆਪਾਂ ਮੁੱਕੀ ਦਿਆਂਗੇ, ਪਾਣੀ ਪਾਵਾਂਗੇ, ਪਤਲਾ ਹੋਊਗਾ। ਜਿਹੋ ਜਿਹਾ ਆਪਾਂ ਨੂੰ ਚਾਹੀਦਾ ਆਪਾਂ ਉਸੇ ਤਰ੍ਹਾਂ ਰੱਖਾਂਗੇ। ਵੇਖੋ, ਠੀਕ ਹੈ, ਕਿਤੇ ਪਰਾਤ ਨਾਲ ਲੱਗਾ ਹੋਇਆ ਸਾਰਾ ਲਹਿ ਗਿਆ। ਹੱਥਾਂ ਨਾਲ ਵੇਖ ਲਓ, ਦੇਖੋ। ਇੱਕ ਵਾਰੀ ਅਸੀਂ ਪਾਣੀ ਲਾਇਆ, ਘੱਟ ਤੋਂ ਘੱਟ ਅਸੀਂ ਚਾਰ ਵਾਰੀ ਇਸ ਨੂੰ ਚੁੱਕ ਕੇ ਇਕੱਠਾ ਕਰਕੇ ਮੁੱਕੀ ਦੇਣੀ ਹੈ। ਤਿੰਨ ਵਾਰੀ ਹੋ ਗਿਆ ਨਾ, ਵੇਖੋ ਚੌਥੀ ਵਾਰੀ। ਫਿਰ ਅਸੀਂ ਵੇਖਣਾ ਕਿ ਹਜੇ ਇਹਨੂੰ ਪਾਣੀ ਦੀ ਲੋੜ ਹੈਗੀ ਏ। ਜੇ ਪਾਣੀ ਦੀ ਲੋੜ ਹੋਈ ਨਾ, ਫਿਰ ਆਪਾਂ ਇਹਨੂੰ ਪਾਣੀ ਲਾਵਾਂਗੇ। ਹਜੇ ਆ ਵੇਖੋ, ਹਜੇ ਸਖਤ ਹੈ ਨਾ। ਆਪਾਂ ਕੀ ਕਰਨਾ ਹੈ, ਇਹਨੂੰ ਵੀ ਪਾਣੀ ਲਾ ਲੈਣਾ, ਪਰਾਤ 'ਚ ਵੀ ਪਾਣੀ ਲਾ ਲੈਣਾ। ਜਿੱਥੇ ਆਟਾ ਲੱਗਾ ਹੋਵੇ ਨਾ, ਉੱਥੇ ਖਾਸ ਪਾਣੀ ਲਾਓ, ਉੱਥੇ ਐਂ ਆਟਾ ਘੁਮਾ ਲਓ। ਦੋ, ਤਿੰਨ, ਚਾਰ। ਹਰ ਵਾਰੀ ਨਹੀਂ ਕਰਨਾ ਪੈਂਦਾ। ਦੇਖੋ, ਚਾਰ ਪੰਜ ਵਾਰੀ ਹੋ ਗਿਆ। ਅਜੇ ਵੀ ਆਪਣੀ ਪਰਾਤ 'ਚ ਅਜੇ ਵੀ ਆਟਾ ਸਖਤ ਹੈ। ਖਾਸ ਗੱਲ ਕੀ ਹੈ ਕਿ ਗਰਮੀ ਵਿੱਚ ਅਸੀਂ ਆਟਾ ਸਖਤ ਗੁੰਨਣਾ ਹੈ ਤੇ ਸਰਦੀ ਵਿੱਚ ਅਸੀਂ ਆਟਾ ਥੋੜਾ ਪਤਲਾ ਰੱਖਣਾ ਹੈ। ਸਰਦੀ ਵਿੱਚ ਆਟਾ ਪਿਆ ਪਿਆ ਹੋਰ ਸਖਤ ਹੋ ਜਾਂਦਾ ਜੇ ਤੇ ਗਰਮੀ ਵਿੱਚ ਪਤਲਾ ਹੋ ਜਾਂਦਾ। ਇਸ ਲਈ ਅਸੀਂ ਗਰਮੀਆਂ 'ਚ ਥੋੜਾ ਜਿਹਾ ਆਟਾ ਸਖਤ ਗੁੰਨੋ ਤੇ ਗਰਮੀ ਵਿੱਚ ਸਖਤ ਤੇ ਸਰਦੀ ਵਿੱਚ ਥੋੜਾ ਪਤਲਾ। ਥੋੜਾ ਜਿਹਾ ਉੱਨੀ ਇੱਕੀ ਦਾ ਹੀ ਫਰਕ ਪੈਂਦਾ ਹੈ। ਸਰਦੀ ਵਿੱਚ ਜਦੋਂ ਆਪਾਂ ਪਰੌਂਠੇ ਬਣਾਉਣੇ ਆ ਨਾ, ਫਿਰ ਜ਼ਿਆਦਾ ਸਖਤ ਆਟੇ ਵਿੱਚ ਸਾਰਾ ਮਟੀਰੀਅਲ ਨਿਕਲ ਜਾਂਦਾ। ਇਸ ਕਰਕੇ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ। ਆਟਾ ਪਹਿਲਾਂ ਸਖਤ ਗੁੰਨਣਾ ਹੈ, ਫਿਰ ਉਹਨੂੰ ਪਤਲਾ ਕਰ ਲੈਣਾ। ਤੇ ਗਰਮੀ ਵਿੱਚ ਥੋੜਾ ਜਿਹਾ ਸਖਤ ਤੇ ਸਰਦੀ ਵਿੱਚ ਥੋੜਾ ਪਤਲਾ। ਗੁੱਝ ਗਿਆ ਆਟਾ ਆਪਣਾ, ਪੰਜ ਮਿੰਟ ਲੱਗਣੇ। ਆਪਣੇ ਹੱਥਾਂ ਨਾਲ ਆਟਾ ਬਿਲਕੁਲ ਨਹੀਂ ਹੈਗਾ, ਦੇਖ ਲਓ। ਪਰਾਤ ਦੇਖ ਲਓ, ਹੈ ਸਾਰੀ ਪਰਾਤ ਸਾਫ਼। ਇਸ ਤਰ੍ਹਾਂ ਆਪਾਂ ਆਟਾ ਗੁੰਨਣਾ, ਗੁੰਨ ਕੇ ਤੇ ਇਹਨੂੰ ਅਸੀਂ ਪਾ ਕੇ ਡੱਬੇ 'ਚ ਅਸੀਂ ਕੀ ਕਰਨਾ ਹੈ, ਗਿੱਲੇ ਬਰਤਨ 'ਚ ਪਾ ਕੇ ਰੱਖਣਾ ਆਟਾ। ਪਾਣੀ ਕੱਢਤਾ ਆਪਾਂ, ਕੱਢ ਕੇ ਇਹਦੇ ਵਿੱਚ ਪਾਤਾ ਆਟਾ। ਇਹ ਤਿਆਰ ਹੈ ਸਾਡਾ ਗੁੱਝਿਆ ਹੋਇਆ ਆਟਾ।